ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਮੈਂ ਦਵਿੰਦਰ ਮੰਡ। ਗੱਲ ਕਰਨ ਲੱਗੇ ਹਾਂ ਗਾਇਕ ਅਤੇ ਲੇਖਕ Shree Brar ਦੀ। Shree Brar ਕੁਝ ਸਮਾਂ ਪਹਿਲਾਂ ਵਿਵਾਦਾਂ ਵਿੱਚ ਘਿਰੇ ਹੋਏ ਸਨ। ਉਹਨਾਂ ਨੇ ਇੱਕ ਗਾਣਾ ਐਸਾ ਗਾ ਦਿੱਤਾ ਸੀ ਜਿਸ ਤੋਂ ਬਾਅਦ ਉਹ ਵਿਵਾਦਾਂ ਦੇ ਵਿੱਚ ਘਿਰ ਗਏ ਤੇ ਉਸ ਤੋਂ ਬਾਅਦ ਇੱਕ ਵਾਰ ਫਿਰ Shree Brar ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਕ ਗਾਣੇ ਦੇ ਵਿੱਚ ਪਾਸ਼ ਦਾ ਜ਼ਿਕਰ ਕੀਤਾ ਸੀ ਤੇ ਉਸ ਤੋਂ ਬਾਅਦ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਏ ਨੇ। ਤਾਂ ਉਸ ਤੋਂ ਬਾਅਦ Shree Brar ਨੇ ਇੰਸਟਾਗ੍ਰਾਮ ਅਕਾਊਂਟ ਤੇ ਪਾਸ਼ ਦੀ ਫੋਟੋ ਪਾ ਕੇ ਇੱਕ ਐਕਸਪਲੇਨ ਕੀਤਾ ਗਿਆ ਕਿ ਮੈਂ ਇਹਨਾਂ ਦੀ ਫੋਟੋ ਕਿਉਂ ਪਾਈ ਆ ਜਾਂ ਇਹਨਾਂ ਦਾ ਜਿਹੜਾ ਨਾਮ ਹੈ ਉਹ ਮੈਂ ਗਾਣੇ ਦੇ ਵਿੱਚ ਕਿਉਂ ਲਿਆ ਹੈ। ਸੋ ਪਾਸ਼ ਪੰਜਾਬ ਦੇ ਲੇਖਕ ਨੇ, ਕੁਝ ਕਵਿਤਾਵਾਂ ਉਹਨਾਂ ਦੀਆਂ ਜਿਹੜੀਆਂ ਲੋਕਾਂ ਨੂੰ ਬੇਹੱਦ ਪਸੰਦ ਨੇ। ਤਾਂ Shree Brar ਦਾ ਇਹ ਕਹਿਣਾ ਕਿ ਕੁਝ ਅਜਿਹਾ ਵੀ ਲਿਖਿਆ ਹੈ ਪਾਸ਼ ਨੇ ਜੋ ਪੰਜਾਬ ਦੇ ਹੱਕ ਦੇ ਲਈ ਨਹੀਂ ਹੈ। ਸੋ ਪੂਰੀ ਸਟੇਟਮੈਂਟ ਕੀ ਹੈ Shree Brar ਦੀ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Shree Brar ਲਿਖਦੇ ਨੇ, ਇਸ ਬੰਦੇ ਦਾ ਨਾਮ ਪਾਸ਼ ਹੈ। ਮੈਂ ਇਸ ਦੀਆਂ ਕੁਝ ਲਿਖਤਾਂ ਦੇਖੀਆਂ ਸੀ ਜੋ ਮੈਨੂੰ ਚੰਗੀਆਂ ਨਹੀਂ ਲੱਗੀਆਂ ਸੀ। ਮੈਂ ਆਪਣੇ ਇੱਕ ਗੀਤ ਵਿੱਚ ਇਸ ਦਾ ਜ਼ਿਕਰ ਵੀ ਕੀਤਾ ਹੈ, ਜਿਸ ਦਾ ਕਿ ਅੱਜ ਇਸ ਬੰਦੇ ਬਾਰੇ ਜਾਣ ਕੇ ਪਛਤਾਵਾ ਵੀ ਹੋ ਰਿਹਾ ਮੈਨੂੰ। ਮੈਨੂੰ ਸੁਣਨ ਵਾਲੇ ਸਾਰੇ ਵੀਰਾਂ ਨੂੰ ਦੱਸ ਦੇਵਾਂ ਕਿ ਇਸ ਬੰਦੇ ਨੇ ਬਹੁਤਾ ਕੁਝ ਐਸਾ ਵੀ ਲਿਖਿਆ ਹੈ ਜੋ ਪੰਜਾਬ ਦੇ ਖਿਲਾਫ ਸੀ। ਇਸ ਕਰਕੇ ਆਪਣੇ ਫਰਜ਼ ਮੁਤਾਬਕ ਦੱਸ ਦੇਵਾਂ ਕਿ ਸਾਡੇ ਲੋਕਾਂ ਨੂੰ ਇਸ ਤਰੀਕੇ ਦੇ ਲੇਖਕਾਂ ਨੂੰ ਪੜ੍ਹਨ ਤੋਂ ਥੋੜਾ ਫਾਸਲਾ ਰੱਖਣਾ ਚਾਹੀਦਾ ਹੈ ਅਤੇ ਆਪਣੀ ਸੋਚ ਸਮਝ ਮੁਤਾਬਕ ਚੁਣਨਾ ਚਾਹੀਦਾ ਹੈ। ਇਹ ਮੇਰੀ ਜ਼ਿੰਮੇਵਾਰੀ ਵੀ ਹੈ ਕਿ ਸਹੀ ਗਲਤ ਬਾਰੇ ਤੁਹਾਨੂੰ ਜਾਣਕਾਰੀ ਦੇਵਾਂ। ਨਾਲ ਹੀ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਇਹ ਇੱਕ ਲੇਖਕ ਦਾ ਇੱਕ ਲੇਖਕ ਦੀਆਂ ਕੁਝ ਕਵਿਤਾਵਾਂ ਨਾਲ ਸਹਿਮਤੀ ਪ੍ਰਗਟ ਕਰਨਾ ਹੈ, ਨਾ ਕਿ ਪਾਸ਼ ਦੀ ਹਰ ਇੱਕ ਕਵਿਤਾ ਨਾਲ। Shree Brar। Punjab ਦਾ ਉਹਨਾਂ ਦੀਆਂ ਜਿਹੜੀਆਂ ਕੁਝ ਕਵਿਤਾਵਾਂ ਨੇ ਉਹ ਪੰਜਾਬ ਦੇ ਹੱਕ ਦੇ ਲਈ ਨਹੀਂ ਹੈ, ਪੰਜਾਬ ਦੇ ਵਿਰੁੱਧ ਨੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਜ਼ਿਕਰ ਕੀਤਾ ਸੀ ਗਾਣੇ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਵੀ ਮੰਗੀ ਸੀਗੀ। ਤਾਂ ਇੱਕ ਸਟੇਟਮੈਂਟ ਜਿਹੜੀ ਸਾਂਝੀ ਕੀਤੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਪੂਰਾ ਐਕਸਪਲੇਨ ਕੀਤਾ ਕਿ ਮੈਂ ਪਾਸ਼ ਦਾ ਜ਼ਿਕਰ ਕਿਉਂ ਕੀਤਾ ਸੀ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।